ਸੰਤਾਂ ਹੱਸ ਸ਼ਹੀਦੀ ਪਾਈ, ਖਾਲਸਤਾਨ ਦੀ ਨੀਂਹ ਟਿਕਾਈ। ਸੰਤਾਂ ਹੱਸ ਸ਼ਹੀਦੀ ਪਾਈ, ਖਾਲਸਤਾਨ ਦੀ ਨੀਂਹ ਟਿਕਾਈ। ਤਿਰੰਗੇ ਨੇ ਸਾਡੀ ਕਦਰ ਨਾ ਪਾਈ, ਵੱਖਵਾਦੀ ਸਾਨੂੰ ਜਾਣਦੇ। ਹੁਣ ਗੱਡਣੇ ਝੰਡੇ ਸਿੰਘੋ ਖਾਲਸਤਾਨ ਦੇ, ਹੁਣ ਗੱਡਣੇ ਝੰਡੇ ਸਿੰਘੋ ਖਾਲਸਾ ਰਾਜ ਦੇ। ਹਿੰਦੁਸਤਾਨ ਦੀ ਆਜ਼ਾਦੀ ਬਦਲੇ ਸੀਸ 93 ਲਾਏ, ਅਬਦਾਲੀ ਅੰਗਰੇਜ਼ ਭਜਾਏ, ਫਿਰ ਵੀ ਅਸੀਂ ਪਰਾਏ। ਸਭ ਕਾਸੇ ਦੇ ਮਾਲਕ ਬਣ ਗਏ, ਸਾਨੂੰ ਨਹੀਂ ਪਛਾਣਦੇ। ਹੁਣ ਗੱਡਣੇ ਝੰਡੇ ਸਿੰਘੋ ਖਾਲਸਤਾਨ ਦੇ। ਲਾਵਾਰਿਸ ਕਹਿ ਮਾਰ ਮੁਕਾਏ ਗੱਭਰੂ ਸਿੱਖ ਹਜ਼ਾਰਾਂ, ਜੇ ਅਸੀਂ ਹੱਕ ਆਪਣਾ ਮੰਗਦੇ ਤੜਫਣ ਇਹ ਸਰਕਾਰਾਂ। ਕੱਛ ਕਢਾ ਕਿਰਪਾਨ ਕਹਿੰਦੇ ਵਿੱਚ ਭੇਜੋ ਪਾਕਿਸਤਾਨ ਦੇ। ਹੁਣ ਗੱਡਣੇ ਝੰਡੇ ਸਿੰਘੋ ਖਾਲਸਤਾਨ ਦੇ। ਹੋਰ ਕਿੰਨਾ ਚਿਰ ਵੇਖ ਲਵਾਂਗੇ ਇਹਨਾਂ ਦੇ ਦਿਲ ਕਾਲੇ? ਆਪਣੇ ਘਰ ਵਿੱਚ ਵੜੋ ਦਲੇਰਾ, ਛੱਡ ਦਿਓ ਵੱਟਣੇ ਟਾਲੇ। ਆਪਣੇ ਘਰ ਵਿੱਚ ਵੜੋ ਦਲੇਰਾ, ਛੱਡ ਦਿਓ ਵੱਟਣੇ ਟਾਲੇ। ਅਜੇ ਵੀ ਆਪਾਂ ਆਖੇ ਲੱਗ ਜੋ ਸਿਮਰਨਜੀਤ ਸਿੰਘ ਮਾਨ ਦੇ। ਅਜੇ ਵੀ ਆਪਾਂ ਆਖੇ ਲੱਗ ਜੋ ਸਿਮਰਨਜੀਤ ਸਿੰਘ ਮਾਨ ਦੇ। ਹੁਣ ਗੱਡਣੇ ਝੰਡੇ ਸਿੰਘੋ ਖਾਲਸਤਾਨ ਦੇ, ਹੁਣ ਗੱਡਣੇ ਝੰਡੇ ਸਿੰਘੋ ਖਾਲਸਾ ਰਾਜ ਦੇ।